ਆਈਸ਼ਰ ਆ ਗਿਆ 551, ਠੀਕ ਹੈ ਜੀ, ਇਹਦੀ ਵੀ ਕਾਫੀ ਡਿਮਾਂਡ ਹੈ। 20 ਮਾਡਲ, 21 ਦੀ ਆਰਸੀ, 5,15,000 ਰੁਪਏ ਡਿਮਾਂਡ, ਚਾਰੇ ਟਾਇਰ ਬਿਲਕੁਲ ਨਵੇਂ, ਇਨ ਬਿਨ ਸਾਰਾ ਨਵਾਂ ਪਿਆ, ਠੀਕ ਹੈ ਜੀ। ਤੇ ਇਸ ਤੋਂ ਅਗਲੇ ਬੰਨੇ 5210 ਆ ਗਿਆ, ਇਹ ਵੀ ਝੋਟਾ ਹੀ ਆ, ਗੇਅਰ ਪ੍ਰੋ ਦੇ ਵਿੱਚ ਹੈ, 21 ਮਾਡਲ, 22 ਦੀ ਆਰਸੀ, 7,35,000 ਰੁਪਏ ਦਾ ਤੁਹਾਨੂੰ ਮਿਲ ਜਾਏਗਾ, ਚਾਰੇ ਟਾਇਰ ਨਵੇਂ ਜੀ। ਨਿਊ ਹੋਲੈਂਡ ਸੁਪਰ ਆ ਗਿਆ 3630, ਇਹ ਹੈਗਾ ਇਨਲਾਈਨ ਪੰਪ ਦੇ ਨਾਲ, 22 ਮਾਡਲ, 7,10,000 ਰੁਪਏ ਡਿਮਾਂਡ। ਏਸੀ ਆ ਗਿਆ 450, 13 ਮਾਡਲ ਤੇ 2.5 ਲੱਖ ਰੁਪਏ ਡਿਮਾਂਡ, ਹਰਿਆਣਾ ਨੰਬਰ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਐਤਵਾਰ ਦੇ ਦਿਨ ਮੰਡੀ ਲੱਗਦੀ ਹੈ, ਆਏ ਐਤਵਾਰ ਲੱਗਦੀ ਹੈ, ਹਰਿਆਣੇ ਦੇ ਅੰਦਰ ਲੱਗਦੀ ਹੈ, ਫਤਿਹਾਬਾਦ, ਹਰਿਆਣਾ ਸਟੇਟ, ਫਤਿਹਾਬਾਦ ਸ਼ਹਿਰ, ਡਿਸਟ੍ਰਿਕਟ, ਕਿਸੇ ਨੂੰ ਕਈਆਂ ਨੂੰ ਜ਼ਿਲ੍ਹਾ ਲੱਗਦਾ, ਜ਼ਿਲ੍ਹਾ ਹੈ ਵੈਸੇ ਮੇਨ। ਤੇ ਉਸ ਤੋਂ ਬਾਅਦ ਆਟੋ ਮਾਰਕੀਟ 'ਚ ਲੱਗਦੀ। 265 DI Mahindra, Mahindra ਦੀ ਗੱਲ ਕਰਾਂ, ਇਹਦਾ ਰੇਟ ਨਹੀਂ ਲਿਖਿਆ ਹੈਗਾ। ਮਹਿੰਦਰਾ 265 ਕਿਸੇ ਨੇ, ਹਾਂ 265 ਦਾ ਰੇਟ ਵੇਖੀਏ, ਕਿਸੇ ਨੇ ਪੁੱਛਿਆ ਵੀ ਸੀ, ਰੇਟ ਲਿਖਿਆ ਤਾਂ ਨਹੀਂ। ਚਲੋ ਫਿਰ ਬਾਅਦ ਚੋਂ ਪੁੱਛਦੇ ਹਾਂ ਪਰਸਨਲੀ। ਸੋਨਾਲੀਕਾ 745, 5 ਮਾਡਲ, 2,40,000 ਰੁਪਏ ਡਿਮਾਂਡ, ਸਿੰਪਲ ਸਟੀਅਰਿੰਗ, ਟਾਇਰ ਚਾਰੇ ਨਵੇਂ। ਚਾਰੇ ਟਾਇਰ ਅੱਜ ਦੇ ਟਾਈਮ 'ਚ ਮੈਨੂੰ ਲੱਗਦਾ 70-80 ਹਜ਼ਾਰ ਤੋਂ ਘੱਟ ਨਹੀਂ ਪੈਂਦੇ ਗੇ ਛੋਟੇ ਟਰੈਕਟਰਾਂ ਦੇ, ਵੱਡਿਆਂ ਦੇ ਤਾਂ ਲੱਖ ਨੂੰ ਚਲੇ ਜਾਂਦੇ, ਜਦੋਂ 18 ਦੇ ਟਾਇਰ ਪਵਾਈਏ ਨਾ ਟੂਪਾਂ ਸਮੇਤ ਤਾਂ ਚਲੇ ਜਾਂਦੇ ਲੱਖ ਨੂੰ, ਠੀਕ ਹੈ ਜੀ। 434 ਪਲੱਸ, ਠੀਕ ਹੈ, ਪਾਵਰ ਟਰੈਕ 855, 15 ਸਪੀਡ ਦੇ ਨਾਲ, 22 ਮਾਡਲ, 7,95,000 ਰੁਪਏ ਡਿਮਾਂਡ। ਮਾਡਲ ਕਿੰਨਾ? 22। ਅੱਛਾ, 22 ਮਾਡਲ, ਕੁਛ ਹੀ ਘੰਟੇ ਚੱਲਿਆ ਹੋਣਾ ਮੇਰੇ ਹਿਸਾਬ ਤੇ ਟਰੈਕਟਰ, ਬਹੁਤ ਘੱਟ ਚੱਲਿਆ ਹੈਗਾ। 3 ਸਪੀਡ ਆ ਗਿਆ, ਸਾਈਡ ਗੇਅਰ ਆ ਗਿਆ ਜੀ, ਠੀਕ ਹੈ, ਸਾਈਡ ਗੇਅਰ ਆ ਗਿਆ। 855 ਲੋਕੀ ਫੈਨ ਨੇ ਕਹਿੰਦੇ ਹੈ। 5502 ਆ ਵੀ ਕੁਛ ਘੰਟੇ ਚੱਲਿਆ, 22 ਮਾਡਲ, 7,45,000। ਇਹਨਾਂ ਤੇ ਛੂਟ ਵੀ ਹੋ ਜਾਏਗੀ, ਨਵੇਂ ਟਰੈਕਟਰ ਨੇ ਦੋਨੇ ਹੀ, ਛੂਟ ਹੋ ਜਾਏਗੀ ਤੁਹਾਨੂੰ ਜਿੰਨੀ ਤੁਸੀਂ ਮੰਨ ਲਓ ਹਨਾ। ਮੈਂ ਲਗਭਗ ਤੁਹਾਨੂੰ ਦੱਸ ਦਿੰਦਾ 15-15 ਹਜ਼ਾਰ ਦੀ ਤੁਸੀਂ ਮੰਨ ਲਓ ਛੂਟ ਹੋ ਜਾਣੀ ਆ ਇਹਨਾਂ ਦੋਨਾਂ ਟਰੈਕਟਰਾਂ ਦੇ ਉੱਤੇ, ਬਾਕੀ ਮੌਕੇ ਤੇ ਹੋਰ ਵੀ ਹੋ ਜਾਏਗੀ। ਫਾਈਬਰ ਤੇ ਯੂ ਦੋਨਾਂ ਤੇ ਲੱਗੀ ਹੋਈ, ਇਹ ਵੀ ਵੇਖਿਆ ਜੀ, ਨੋਟ ਕਰਿਆ ਜੇ। 15-15 ਹਜ਼ਾਰ ਦਾ ਇੰਸਟਰੂਮੈਂਟ ਉੱਤੇ ਲੱਗ ਕੇ ਮਿਲ ਰਿਹਾ। ਇਹਦੇ ਅੱਗੇ ਦਾ weight ਵੀ ਚਲੋ ਲੱਗਾ ਹੋਇਆ, ਬੈਂਪਰ ਵੀ ਲੱਗਾ ਹੋਇਆ। ਕੰਪਨੀ ਇਹ ਚੀਜ਼ਾਂ ਨਹੀਂ ਦਿੰਦੀ ਕਦੇ ਵੀ, ਨਾ weight ਦੇਵੇ, ਨਾ ਬੈਂਪਰ ਦੇਵੇ, ਨਾ ਫੱਟੀ ਦੇਵੇ, ਨਾ ਹੁੱਕ ਦੇਵੇ, ਨਾ ਡੰਡਾ ਦੇਵੇ। ਉਹਨਾਂ ਤਿੰਨਾਂ ਦੇ ਵਿੱਚੋਂ ਕਈ ਵਾਰੀ ਕੋਈ ਕੰਪਨੀ ਦੋ ਚੀਜ਼ਾਂ ਦੇ ਦਿੰਦੀ, ਨਹੀਂ ਤਾਂ ਨਹੀਂ ਦਿੰਦੀ। ਕੰਪਨੀ ਦੇ ਬਾਹਰੋਂ ਉਹ ਅਸੈਸਰੀ ਲੱਗਦੀ ਹੁੰਦੀ ਹਮੇਸ਼ਾ ਹੀ। ਤੇ ਫਾਈਬਰ you ਜੇ ਲਾਵੇਗੀ ਨਾ ਕੰਪਨੀ, ਤੇ ਕੰਪਨੀ ਦੀ ਫਾਈਬਰ you ਦਾ ਫਰਕ ਪਤਾ ਲੱਗ ਜਾਂਦਾ, ਸਿੰਪਲ ਜੀ ਹੁੰਦੀ ਜਮਾਂ ਹੀ, ਉਸ ਤੋਂ ਬਾਅਦ ਮਹਿੰਗੀ ਬਹੁਤ ਹੁੰਦੀ ਹੈ, ਠੀਕ ਹੈ। ਤੇ ਸੋਨਾਲੀਕਾ 750, ਇਹ ਹੈਗਾ 22 ਮਾਡਲ, 23 ਦੀ ਆਰਸੀ, 6,50,000 ਰੁਪਏ ਡਿਮਾਂਡ। 69, 69 ਦੀ ਵੀ ਡਿਮਾਂਡ ਖਾਸੀ ਹੈ, 21 ਮਾਡਲ, 7,85,000 ਰੁਪਏ ਡਿਮਾਂਡ, ਠੀਕ ਹੈ। ਤੇ ਇਸ ਤੋਂ ਬਾਅਦ ਟਰੈਕਟਰ ਪਰਲੇ ਬੰਨੇ ਤੁਹਾਨੂੰ ਵਿਖਾਉਣਾ, ਇੱਧਰਲੇ ਵਿਖਾਤੇ ਨਾ, ਪਰਲੀ ਸਾਈਡ ਲੈ ਕੇ ਚੱਲਦਾ, ਆਜੋ।
ਫਾਰਮ ਟਰੈਕ 60 EPI ਵੇਖੋ ਖੜਾ ਨਾ, 19 ਮਾਡਲ, 5,80,000 ਰੁਪਏ। ਝੋਟਾ ਗੇਅਰ ਕਹਿ ਦਿੰਦੇ ਆ, ਵੈਸੇ 4 ਸਪੀਡ ਟਰੈਕਟਰ ਹੁੰਦਾ ਜੀ, ਠੀਕ ਹੈ। ਦੋ ਹਾਈ ਲੋ ਹੁੰਦੇ ਨੇ ਇਹਦੇ ਵਿੱਚ। ਸੀਐਟ ਦੇ ਟਾਇਰ ਪਏ ਨੇ ਤੇ ਹੁੱਕ ਤੇ ਫੱਟੀ ਨਾਲ ਹੈ, ਉਹ ਨਹੀਂ ਹੈਗੀ ਨਾਲ। ਚਲੋ ਇਧਰੋਂ ਕਰਦੇ ਆ, ਡਿਊਜ਼ ਫਾਰ ਤੋਂ ਸ਼ੁਰੂ ਕਰਦੇ ਆ। ਇੱਕ 65 ਬਾਈ ਖੜਾ, ਚਲੋ ਇਹ ਵੈਸੇ ਮੈਨੂੰ ਲੱਗਦਾ ਇਹ ਇਹਨਾਂ ਦਾ ਹੋਣਾ ਨਹੀਂ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਹੈਗਾ 17 ਮਾਡਲ, 4,75,000 ਰੁਪਏ ਡਿਮਾਂਡ ਹੈ। ਪਾਵਰ ਸਟੀਅਰਿੰਗ ਆ, ਦੇਖੋ ਆ ਵੀ ਤਰੀਕਾ ਕੀਤਾ ਵਰਤਿਆ ਜਾਂਦਾ ਪਾਵਰ ਸਟੀਅਰਿੰਗ ਦੇ ਉੱਤੇ। ਪੁਰਾਣਾ ਸੀ ਇਹ ਤਰੀਕਾ, ਅੱਜ ਨਹੀਂ ਵਰਤਦੇ ਪਏ। ਸੈਂਟਰ ਗੇਅਰ ਤੁਹਾਨੂੰ ਪਤਾ ਹੀ ਹੈ ਨਾ, ਜੋ ਵੀ ਜਿਵੇਂ ਵੀ ਆ। ਤੇ ਇੰਨੀਆਂ ਵੀ ਇਹ ਜਿਹੜਾ ਟਰੈਕਟਰ ਆ ਨਾ 65 ਬਾਈ, ਇਹਦੇ ਵਿੱਚ 75 ਬਾਈ ਦਾ ਸਮਾਨ ਪਾ ਕੇ ਬਹੁਤ ਵੱਡੀ HP ਜਿਹੜੀ ਇਹ ਜਨਰੇਟ ਕਰਦਾ। ਸਿਰਫ ਇਹਨਾਂ ਨੂੰ ਮਾਰ ਇਹੀ ਸੀ ਬਈ ਜਿਹੜਾ ਇਹਨਾਂ ਦਾ ਮਟੀਰੀਅਲ ਸੀ ਥੋੜਾ ਜਿਹਾ ਹਲਕਾ ਸੀ ਹਨਾ, ਵੀ ਮਟੀਰੀਅਲ ਨਹੀਂ ਚੰਗਾ ਹੁੰਦਾ ਇਹਨਾਂ ਦਾ, ਜਿਵੇਂ ਕਿ ਲੋਕਾਂ ਦਾ ਕਹਿਣਾ, ਮੇਰਾ ਨਹੀਂਗਾ, ਲੋਕੀ ਕਹਿੰਦੇ ਨੇ ਵੀ ਮਟੀਰੀਅਲ ਮਾੜਾ ਹੁੰਦਾ ਸੀ। ਤੇ ਜਿਵੇਂ ਨਟ ਖੁੱਲ ਗਏ ਹਨਾ, ਬਾਅਦ ਚ ਫਿਰ ਮੂਸ ਹੀ ਮਾਰਨਾ ਪੈਂਦਾ ਸੀ ਉੱਥੇ, ਜਦੋਂ ਦੋ ਤਿੰਨ ਵਾਰੀ ਖੁੱਲ ਗਏ। ਬਾਕੀ ਤਕਨੀਕ ਸੀ ਜਿਹੜੀ ਬਹੁਤ ਐਡਵਾਂਸ ਸੀ। ਤੇ ਇੱਕ ਜਿਹੜੀ ਕੰਪਨੀ ਸੀ ਹਨਾ, ਜਿਹੜੀ ਇਹ ਕੰਪਨੀ ਸੀ, ਇਹ ਕੰਪਨੀ ਜ਼ਿਮੀਂਦਾਰ ਦੇ ਹੱਕ ਦੇ ਵਿੱਚ ਬਹੁਤ ਜ਼ਿਆਦਾ ਸੀ। ਇੱਕ ਇਹ ਸਮਾਨ, ਜਿਵੇਂ ਇੱਕ ਟਰੈਕਟਰ ਤੁਸੀਂ ਲਿਆ, ਅੱਧਾ ਸਮਾਨ ਨਾਲ ਦੇ ਦਿੰਦੇ ਸੀ। ਇਹ ਇੰਨਾ ਕੰਮ, ਜਿਹੜੇ ਲੋਕਾਂ ਦੇ ਕਮੈਂਟ ਮੈਂ ਪੜ੍ਹੇ ਆ, ਉਹਨਾਂ ਦਾ ਕਹਿਣਾ ਉਹਨਾਂ ਨੇ ਵਰਤੀ ਇਹ ਚੀਜ਼, ਹੰਢਾਈ ਹੈ, ਠੀਕ ਹੈ ਜੀ। ਉਸ ਤੋਂ ਅਗਲੇ ਬੰਨੇ ਡਿਊਜ਼ ਫਾਰ ਆ ਗਿਆ। ਇਹ 17 ਮਾਡਲ, 6,50,000, 4 ਵੀਲ ਡਰਾਈਵ, ਚਾਰੇ ਟਾਇਰ ਨਵੇਂ। ਇਹ ਕੰਪਨੀ ਨੰਬਰ 1 ਹੈ, ਮੈਂ ਇਹ ਗੱਲ ਆਖਾਂਗਾ, ਪਰ ਇਹ ਕੰਪਨੀ ਦੀ ਜਿਹੜੀ ਸਰਵਿਸ ਹੈ ਨਾ, ਉਹ ਲੋ ਹੈ। ਕੰਪਨੀ ਦੀ ਲੋ ਹੈ, ਡੀਲਰਾਂ ਦੀ ਲੋ ਨਹੀਂ ਗੀ। ਮੈਂ ਇਹ ਗੱਲ ਦੱਸ ਦਿੰਦਾ, ਡੀਲਰ ਆਪਦੇ ਪੱਲਿਓਂ ਕਿੰਨਾ ਕੁ ਟਾਈਮ ਲਾਉਣਗੇ? ਇੱਕ ਵਾਰੀ ਜਾਣਗੇ, ਦੋ ਵਾਰੀ ਜਾਣਗੇ। ਸਰਵਿਸ ਹੋਣੀ ਚਾਹੀਦੀ, ਕੰਪਨੀ ਮਗਰੋਂ ਸਪੋਰਟ ਕਰੇਗੀ ਤਾਂ ਡੀਲਰ ਅੱਗੇ ਜਾਏਗਾ, ਠੀਕ ਹੈ ਜੀ। ਇੰਡੋ ਫਾਰਮ 3055 ਆ ਗਿਆ, 16 ਮਾਡਲ, 3,65,000। ਸੋਨਾਲੀਕਾ ਆ ਗਿਆ, ਉਸੇ ਤਰ੍ਹਾਂ ਸ਼ਟਲ ਗੇਅਰ 'ਚ ਆ ਗਿਆ, ਠੀਕ ਹੈ ਜੀ। ਸ਼ਟਲ ਗੇਅਰ 58 HP DI 55, ਮੰਨ ਕੇ 60 ਹੀ ਹੋ ਗਿਆ, ਤੇ 21 ਮਾਡਲ 625, ਠੀਕ ਹੈ। ਮਹਿੰਦਰਾ 575 DI ਭੂਮੀ ਪੁੱਤਰ ਮਾਡਲ ਹੈ, 15 ਮਾਡਲ ਹੈ, 3,75,000 ਰੁਪਇਆ ਡਿਮਾਂਡ ਹੈ। ਇੰਡੋ ਫਾਰਮ 3055, 3055 ਪਹਿਲਾਂ ਵਿਖਾਇਆ, 22 ਮਾਡਲ, 4,45,000 ਰੁਪਇਆ ਡਿਮਾਂਡ ਹੈ। ਤੇ Sonalika international HDM heavy duty mileage master plus, ਠੀਕ ਹੈ ਜੀ। ਇਹ ਹੈਗਾ ਆਪਣਾ 23 ਮਾਡਲ, 5,85,000 ਰੁਪਇਆ ਡਿਮਾਂਡ ਹੈ। ਨੰਬਰ ਹੈ ਜਿਹੜਾ ਇਹਨਾਂ ਦਾ ਵੀ ਸਕਰੀਨ ਤੇ ਚੱਲਦਾ ਹੋਏਗਾ। ਟਰੈਕਟਰ ਹਜੇ ਹੋਰ ਵੀ ਹੈਗੇ ਇਹਨਾਂ ਦੇ। ਵੀਡੀਓ ਲੰਮੀ ਕਰੀ ਦਾ ਕੋਈ ਫਾਇਦਾ ਨਹੀਂਗਾ, ਕਿਉਂਕਿ ਮਿਕਸ ਵੀਡੀਓ ਬਹੁਤ ਘੱਟ ਲੋਕੀ ਵੇਖਦੇ ਆ। ਉਹਦੇ ਵਿੱਚ ਕੀ ਹੁੰਦਾ, ਕਿਸੇ ਨੇ ਤਾਂ ਲੈਣਾ ਸੋਨਾਲੀਕਾ, ਉਹਦਾ ਸੋਨਾਲੀਕਾ ਵੇਖਣਾ ਹੈਗਾ। ਹੁਣ ਜਿਵੇਂ ਆਹ ਸੋਨਾਲੀਕਾ ਤਿੰਨ ਲੱਗੇ ਹਨਾ, ਜੇ ਤਿੰਨਾਂ ਦੀ ਬਣਾਵਾਂ ਤਾਂ ਬਾਹਲੀ ਛੋਟੀ ਰਹਿ ਜਾਂਦੀ ਵੀਡੀਓ, ਫਿਰ ਉਹਨੂੰ 3-4 ਮਿੰਟ ਕਰਨਾ ਪੈਂਦਾ। ਜੇ ਆਪਾਂ ਵੱਡੀ ਕਰਦੇ ਆ ਤਾਂ ਫਿਰ ਸਾਰੇ ਮਿਕਸ ਕਰਨੇ ਪੈਂਦੇ ਆ। ਜਿਵੇਂ ਹੋਲੈਂਡ ਦੇ ਇੱਕ ਲਾਈਨ 'ਚ ਲੱਗੇ ਹੁੰਦੇ ਨਾ, ਜਿੱਥੇ ਆਪਾਂ ਨੂੰ ਜਿੰਨੇ ਕੁ ਟਰੈਕਟਰ ਨਾਲ ਦੇ ਮਿਲਦੇ ਆ, ਆਪਾਂ ਉੱਥੇ ਉਹ ਕਰੀਦਾ। ਤਾਂ ਵੀਡੀਓ ਨੂੰ ਸ਼ੇਅਰ ਕਰਿਆ ਜਾ। ਵੇਖੋ ਫੋਨ ਫੇਰ ਵੱਜੀ ਜਾਂਦਾ, ਵੇਖੋ ਫੋਨ ਵੱਜੀ ਜਾਂਦਾ ਨਾ, ਸਾਰੀ ਦਿਹਾੜੀ ਇਸੇ ਤਰੀਕੇ ਦੇ ਵੱਜਦੇ ਆ। ਤਾਂ ਲੋਕੀ ਕਿੰਨੇ ਦੁਖੀ ਹੁੰਦੇ ਹੋਣੇ ਆ, ਆਪੇ ਤੁਸੀਂ ਗੈਸ ਕਰ ਲਿਆ ਜੀ। ਐਂ ਕਰਦੇ ਤਾਂ। ਧੰਨਵਾਦ ਜੀ।